ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਝੋਨੇ ਦੀ ਪਨੀਰੀ ਨੂੰ ਲੈ ਕੇ ਤੇ ਝੋਨੇ ਨੂੰ ਲੈ ਕੇ ਇੱਕ ਅਹਿਮ ਵੀਡੀਓ ਬਣਾ ਰਹੇ ਹਾਂ। ਸੋ ਦੋਸਤੋ, ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੈਗਾ ਵੀ ਜ਼ਿਆਦਾਤਰ ਜਦੋਂ ਦੋਸਤੋ ਪਨੀਰੀਆਂ ਦੀ ਬਿਜਾਈ ਹੁੰਦੀ ਤੇ ਗੌਰਮੈਂਟ ਵੱਲੋਂ ਜਿਹੜੀਆਂ ਕੁਝ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਪਨੀਰੀਆਂ ਬਿਜਾਈ ਨੂੰ ਲੈ ਕੇ ਤੇ ਅੱਗੇ ਝੋਨੇ ਦੀ ਲਵਾਈ ਨੂੰ ਲੈ ਕੇ। ਸੋ ਦੋਸਤੋ, ਅੱਜ ਉਹ ਜਿਹੜੀਆਂ ਕਿਹੜੀਆਂ-ਕਿਹੜੀਆਂ ਤਰੀਕਾਂ ਨਿਕਲੀਆਂ ਨੇ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਦੋਸਤੋ, ਜਿੱਦਾਂ ਕਿ ਕਣਕ ਦੀ ਵਾਢੀ ਦਾ ਕੰਮ ਜਿਹੜਾ ਪੂਰਾ ਹੋ ਚੁੱਕਿਆ, ਕਣਕ ਵੱਢ ਕੇ ਤੂੜੀ ਬਣਾਉਣ ਤੋਂ ਬਾਅਦ ਦੋਸਤੋ ਜਿਹੜਾ ਜ਼ਿਆਦਾਤਰ ਕਿਸਾਨ ਝੋਨੇ ਦੀ ਖੇਤੀ ਦੀ ਤਿਆਰੀ ਵਿੱਚ ਲੱਗ ਗਏ ਨੇ। ਇਸੇ ਦੇ ਵਿਚਕਾਰ ਦੋਸਤੋ ਜਿਹੜਾ ਪੰਜਾਬ ਦੇ ਵਿੱਚ ਝੋਨੇ ਦੀ ਲਵਾਈ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਉਹ ਹੈਗੀ ਹੈ ਵੀ ਝੋਨੇ ਦੀ ਲਵਾਈ ਨੂੰ ਲੈ ਕੇ ਸਰਕਾਰ ਵੱਲੋਂ ਇੱਕ ਖਾਕਾ ਤਿਆਰ ਕੀਤਾ ਗਿਆ। ਦੋਸਤੋ, ਦਰਅਸਲ ਹਰ ਵਾਰ ਪੰਜਾਬ ਸਰਕਾਰ ਝੋਨੇ ਦੀ ਲਵਾਈ ਦੀ ਤਰੀਕ ਤੈਅ ਕਰਦੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਵਿੱਚ ਹੁਣ ਇੱਕੋ ਸਮੇਂ ਝੋਨੇ ਨਹੀਂ ਲੱਗਣਗੇ, ਬਲਕਿ ਇਸ ਵਾਰ ਪੰਜਾਬ ਦੇ ਵਿੱਚ ਵੱਖ-ਵੱਖ ਗੇੜਾਂ ਦੇ ਵਿੱਚ ਝੋਨੇ ਦੀ ਲਵਾਈ ਸ਼ੁਰੂ ਹੋਵੇਗੀ। ਪੰਜਾਬ ਸਰਕਾਰ ਵੱਲੋਂ ਤਿਆਰ ਕੀਤੇ ਗਏ ਜਿਹੜੇ ਪੇਪਰ ਪਲਾਨ ਨੇ ਦੋਸਤੋ, ਉਹਨਾਂ ਦੇ ਅਨੁਸਾਰ ਛੇ ਛੇ ਜ਼ਿਲ੍ਹਿਆਂ ਨੂੰ ਜਿਹੜਾ ਜ਼ੋਨਾਂ ਦੇ ਵਿੱਚ ਵੰਡ ਕੇ ਝੋਨੇ ਦੀ ਲਵਾਈ ਦਾ ਕੰਮ ਸ਼ੁਰੂ ਹੋਵੇਗਾ। ਪੰਜਾਬ ਸਰਕਾਰ ਵੱਲੋਂ ਜਿਹੜਾ ਕਿਹਾ ਗਿਆ ਵੀ ਝੋਨੇ ਦੀ ਲਵਾਈ ਅਠਾਰਾਂ ਤੋਂ ਚੌਵੀ ਜੂਨ ਤੱਕ ਵੱਖ-ਵੱਖ ਜ਼ੋਨਾਂ ਦੇ ਹਿਸਾਬ ਨਾਲ ਸ਼ੁਰੂ ਹੋਵੇਗੀ। ਪਹਿਲੇ ਗੇੜ ਦੇ ਵਿੱਚ ਅਠਾਰਾਂ ਜੂਨ ਤੋਂ ਵੀਹ ਜੂਨ ਨੂੰ ਸ਼ੁਰੂ ਹੋਵੇਗਾ ਅਤੇ ਇਸ ਦੌਰਾਨ ਪਹਿਲੇ ਛੇ ਜ਼ਿਲ੍ਹਿਆਂ ਵਿੱਚ ਝੋਨੇ ਦੀ ਲਵਾਈ ਦਾ ਕੰਮ ਸ਼ੁਰੂ ਹੋਵੇਗਾ। ਇਸੇ ਤਰ੍ਹਾਂ ਦੋਸਤੋ ਵੀਹ ਤੋਂ ਬਾਈ ਜੂਨ ਅਤੇ ਬਾਈ ਤੋਂ ਚੌਵੀ ਜੂਨ ਦੌਰਾਨ ਅਗਲੇ ਛੇ ਛੇ ਜ਼ਿਲ੍ਹਿਆਂ ਵਿੱਚ ਝੋਨੇ ਦੀ ਲਵਾਈ ਸ਼ੁਰੂ ਹੋਵੇਗੀ। ਯਾਨੀ ਇਸ ਵਾਰ ਸੂਬੇ ਵਿੱਚ ਇੱਕੋ ਸਮੇਂ ਝੋਨੇ ਦੀ ਲਵਾਈ ਦਾ ਕੰਮ ਨਹੀਂ ਹੋਵੇਗਾ। ਇਹ ਫੈਸਲਾ ਪੰਜਾਬ ਵਿੱਚ ਚੱਲ ਰਹੇ ਬਿਜ ਬਿਜਲੀ ਜਿਹੜਾ ਸੰਕਟ ਨੂੰ ਦੇਖਦੇ ਹੋਏ ਗੌਰਮੈਂਟ ਸਰਕਾਰ ਨੇ ਲਿਆ ਹੈਗਾ, ਕਿਉਂਕਿ ਕੋਲੇ ਦੀ ਕਮੀ ਦੇ ਕਾਰਨ ਪੰਜਾਬ ਪਹਿਲਾਂ ਤੋਂ ਹੀ ਬਿਜਲੀ ਦੀ ਕਮੀ ਦਾ ਸਾਹਮਣਾ ਜਿਹੜਾ ਆਪਾਂ ਕਰਨਾ ਪੈ ਰਿਹਾ ਹੈ। ਮਾਲਵਾ ਬਹੁਤ ਵੱਡਾ ਖੇਤਰ ਹੈ, ਮਾਲਵੇ ਨੂੰ ਹੀ ਝੋਨੇ ਦੀ ਲਵਾਈ ਵਿੱਚ ਦੋ ਜ਼ੋਨਾਂ ਦੇ ਵਿੱਚ ਵੰਡਿਆ ਗਿਆ। ਅਜਿਹਾ ਕਰਨਾ ਬਿਜਲੀ ਸੰਕਟ ਹੋਰ ਗਹਿਰਾ ਨਹੀਂ ਹੋਵੇਗਾ ਅਤੇ ਝੋਨੇ ਦੀ ਲਵਾਈ ਦੇ ਦੌਰਾਨ ਕਿਸਾਨਾਂ ਦੇ ਨਾਲ ਬਾਕੀ ਲੋਕਾਂ ਨੂੰ ਵੀ ਬਿਜਲੀ ਦੇ ਲੰਬੇ ਲੰਬੇ ਕੱਟਾਂ ਦੀ ਜਿਹੜੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਹੁਣ ਦੋਸਤੋ ਦੇਖਣਾ ਇਹ ਪਵੇਗਾ ਵੀ ਪੰਜਾਬ ਸਰਕਾਰ ਵੱਲੋਂ ਝੋਨੇ ਦੀ ਲਵਾਈ ਦਾ ਜਿਹੜਾ ਸੰਬੰਧੀ ਲਿਆ ਗਿਆ ਫੈਸਲਾ ਕਿੰਨਾ ਕੁ ਜਿਹੜਾ ਸਹੀ ਸਾਬਤ ਹੁੰਦਾ ਹੈ। ਅਤੇ ਦੋਸਤੋ ਇੱਕ ਜਿਹੜੀ ਹੋਰ ਗੱਲ ਹੈਗੀ ਆ, ਤਕਰੀਬਨ ਜਿਵੇਂ ਮੈਂ ਪਹਿਲਾਂ ਜ਼ਿਕਰ ਕਰ ਦਿੱਤਾ। ਹੁਣ ਦੋਸਤੋ ਧਿਆਨ ਇਹ ਦੇਣਾ ਹੋਵੇਗਾ ਵੀ ਜਿੱਦਾਂ ਗੌਰਮੈਂਟ ਦੀਆਂ ਹਦਾਇਤਾਂ ਦੇ ਮੁਤਾਬਕ ਵੀਹ ਮਈ ਤੋਂ ਪੱਚੀ ਮਈ ਤੱਕ ਜਿਹੜਾ ਪਨੀਰੀ ਲਾਉਣ ਦਾ ਸਮਾਂ ਹੈ, ਅਤੇ ਦੋਸਤੋ ਜ਼ਾਹਿਰ ਜਿਹੀ ਗੱਲ ਹੈਗੀ ਵੀ ਕੱਦੂ ਕਰਕੇ ਝੋਨੇ ਲਾਉਣ ਦਾ ਸਮਾਂ ਵੀ ਜਿਹੜਾ ਵੀਹ ਜੂਨ ਤੋਂ ਦਸ ਜੁਲਾਈ ਤੱਕ ਜਿਹੜਾ ਚੱਲੇਗਾ। ਹੁਣ ਦੋਸਤੋ ਵੀ ਆਪਾਂ ਨੂੰ ਇਹ ਧਿਆਨ ਦੇਣ ਦੀ ਲੋੜ ਆ ਵੀ ਕਿਹੜੀਆਂ-ਕਿਹੜੀਆਂ ਵਰਾਇਟੀਆਂ ਆਪਾਂ ਪਨੀਰੀ ਦੀਆਂ ਕਿਹੜੇ ਕਿਹੜੀ ਤਰੀਕ ਨੂੰ ਲਾ ਸਕਦੇ ਹਾਂ। ਸੋ ਦੋਸਤੋ ਜੇਕਰ ਤੁਸੀਂ ਉਹ ਪਨੀਰੀ ਤਕਰੀਬਨ ਅੱਜ ਦਸ ਮਈ ਤੋਂ ਪਹਿਲਾਂ ਬੀਜ ਲੈਂਦੇ ਹੋ, ਬਿਜਾਈ ਕਰ ਲੈਂਦੇ ਹੋ, ਤਾਂ ਦੋਸਤੋ ਜਦੋਂ ਝੋਨੇ ਦੀ ਲਵਾਈ ਦਾ ਸਮਾਂ ਆਵੇਗਾ ਅਤੇ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜੇਕਰ ਉਹ ਵੀਹ ਜੂਨ ਤੱਕ ਜਿਹੜੀ ਝੋਨੇ ਦੀ ਲਵਾਈ ਸਟਾਰਟ ਹੋਈ ਤਾਂ ਉਹ ਪਨੀਰੀ ਤਕਰੀਬਨ ਤਕਰੀਬਨ ਜਾ ਕੇ ਪੈਂਤੀ ਤੋਂ ਚਾਲੀ ਦਿਨ ਦੀ ਹੋ ਜਾਣੀ ਆ। ਉਹਦੇ ਵਿੱਚ ਸਮੱਸਿਆ ਬਹੁਤ ਆਉਣੀ ਆ, ਜਿਹਦੇ ਕਰਕੇ ਦੋਸਤੋ ਅੱਗੇ ਤੁਹਾਨੂੰ ਝਾੜ ਦੇ ਵਿੱਚ ਬਹੁਤ ਵੱਡਾ ਜਿਹੜਾ ਘਾਟਾ ਵੇਖਣ ਦੇ ਵਿੱਚ ਨਜ਼ਰ ਆਵੇਗਾ, ਕਿਉਂਕਿ ਉਹ ਜਿਹੜੀ ਫਟਾਰਾ ਹੈ, ਫੋਟ ਆ, ਉਹ ਜਿਹੜੀ ਆ ਮਤਲਬ ਕਿ ਇੱਕ ਬੂਝਾ ਮਾਰਨਾ ਜਿਹੜਾ ਦੋਸਤੋ ਝੋਨੇ ਨੇ ਉਹ ਨਹੀਂ ਮਾਰੂਗਾ, ਕਿਉਂਕਿ ਤਕਰੀਬਨ ਪੱਚੀ ਤੋਂ ਤੀਹ ਦਿਨ ਦੀ ਜਿਹੜੀ ਪਨੀਰੀ ਹੀ ਝੋਨੇ ਇਹਦੇ ਵਿੱਚ ਲੱਗੇ, ਕੱਦੂ ਦੇ ਵਿੱਚ ਲੱਗੇ, ਤਾਂ ਦੋਸਤੋ ਉਹ ਅੱਗੇ ਜਾ ਕੇ ਬੜੀ ਵਧੀਆ ਤੁਰਦੀ ਆ। ਅਤੇ ਇਸ ਕਰਕੇ ਦੋਸਤੋ ਆਪਾਂ ਉਹ ਵਰਾਇਟੀਆਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ, ਜਿਨ੍ਹਾਂ ਦੀ ਲਵਾਈ ਵੀ ਮੈਂ ਤਰੀਕ ਵੀ ਦੱਸੂੰਗਾ ਵੀ ਕਿਹੜੀ ਕਿਹੜੀ ਤਰੀਕ ਉਹਨਾਂ ਦੀ ਜਿਹੜੀ ਨਿਸ਼ਚਿਤ ਆ। ਇਸ ਕਰਕੇ ਦੋਸਤੋ ਤੁਸੀਂ ਧਿਆਨ ਜ਼ਰੂਰ ਦੇਵੋ। ਜਿਹੜੇ ਵੀਰ ਪੀ ਆਰ ਇੱਕ ਸੌ ਇੱਕੀ, ਪੀ ਆਰ ਇੱਕ ਸੌ ਬਾਈ, ਪੀ ਆਰ ਇੱਕ ਸੌ ਅਠਾਈ, ਪੀ ਆਰ ਇੱਕ ਸੌ ਉਨੱਤੀ, ਪੀ ਆਰ ਇੱਕ ਸੌ ਇਕੱਤੀ, ਪੀ ਆਰ ਇੱਕ ਸੌ ਚੌਦਾਂ ਅਤੇ ਪੀ ਆਰ ਇੱਕ ਸੌ ਤੇਰਾਂ ਦੀ ਜਿਹੜੀ ਝੋਨੇ ਦੀ ਬਿਜਾਈ ਕਰਨ ਜਾ ਰਹੇ ਨੇ, ਅਤੇ ਪਨੀਰੀਆਂ ਦੋਸਤੋ ਤੁਸੀਂ ਵੀਹ ਮਈ ਤੋਂ ਪੱਚੀ ਮਈ ਤੱਕ ਜਿਹੜੀਆਂ ਤੁਸੀਂ ਬੀਜ ਉਹ ਸਕਦੇ ਹੋ। ਅਤੇ ਦੋਸਤੋ ਇਸ ਤੋਂ ਬਾਅਦ ਇਹਨਾਂ ਦੀ ਪਨੀਰੀ ਜਿਹੜੀ ਅਸੀਂ ਦੋਸਤੋ ਤੀਹ ਦਿਨ ਦੇ ਵਿੱਚ ਖੇਤ ਦੇ ਵਿੱਚ ਲਾ ਦੇਵਾਂਗੇ। ਮਤਲਬ ਕਿ ਜੇਕਰ ਤੁਸੀਂ ਵੀਹ ਮਈ ਨੂੰ ਵੀਹ ਮਈ ਤੋਂ ਪੱਚੀ ਮਈ ਤੱਕ ਝੋਨੇ ਦੀ ਪਨੀਰੀ ਲਾਉਂਦੇ ਹੋ, ਤਾਂ ਤੁਹਾਨੂੰ ਵੀਹ ਜੂਨ ਤੋਂ ਪੱਚੀ ਜੂਨ ਦੇ ਵਿੱਚ ਪਨੀਰੀ ਝੋਨੇ ਦੇ ਲਾਉਣੀ ਪਵੇਗੀ ਖੇਤ ਵਿੱਚ। ਇਸ ਤੋਂ ਬਾਅਦ ਦੋਸਤੋ ਪੀ ਆਰ ਇੱਕ ਸੌ ਸਤਾਈ, ਪੀ ਆਰ ਇੱਕ ਸੌ ਤੀਹ ਅਤੇ ਐਚ ਆਰ ਸੰਤਾਲੀ ਆ ਜਾਂਦਾ। ਇਹ ਦੋਸਤੋ ਮਈ ਪੱਚੀ ਤੋਂ ਇਕੱਤੀ ਮਈ ਤੱਕ ਆਪਾਂ ਇਸ ਦੀ ਜਿਹੜੀ ਪਨੀਰੀ ਲਾ ਸਕਦੇ ਹਾਂ, ਬੀਜ ਸਕਦੇ ਹਾਂ। ਇਸ ਤੋਂ ਬਾਅਦ ਦੋਸਤੋ ਇੱਕ ਆ ਜਾਂਦਾ ਪੀ ਆਰ ਇੱਕ ਸੌ ਛੱਬੀ। ਇਹ ਗੱਲ ਦੋਸਤੋ ਬਹੁਤ ਧਿਆਨ ਦੇ ਵਿੱਚ ਰੱਖ ਲਓ ਵੀ ਪੱਲੇ ਬੰਨ੍ਹ ਲਓ ਗੱਲ ਨੂੰ ਵੀ ਇੱਕ ਸੌ ਛੱਬੀ ਜਿਹੜਾ ਹੈ ਕਿਸਾਨ ਅਗੇਤਾ ਲਾਉਣਗੇ, ਉਹਨਾਂ ਦਾ ਝਾੜ ਘੱਟ ਹੋਵੇਗਾ ਹੀ ਹੋਵੇਗਾ। ਜਿਹੜੇ ਵੀਰ ਪਛੇਤਾ ਲਾਉਣਗੇ ਉਹਨਾਂ ਦਾ ਝਾੜ ਵਧੇਰੇ ਹੋਵੇਗਾ। ਇਹ ਅਕਸਰ ਜਿਹੜੇ ਵੀਰ ਇੱਕ ਸੌ ਛੱਬੀ ਦੀ ਬਿਜਾਈ ਕਰਦੇ ਆ, ਉਹਨਾਂ ਨੂੰ ਵੇਖਣ ਦੇ ਵਿੱਚ ਨਜ਼ਰ ਜ਼ਰੂਰ ਆਇਆ ਹੋਵੇਗਾ। ਪਨੀਰੀ ਬੀਜਣ ਦਾ ਸਮਾਂ ਦੋਸਤੋ ਪੱਚੀ ਮਈ ਤੋਂ ਵੀਹ ਜੂਨ ਤੱਕ ਹੈਗਾ, ਵੀ ਵੀਹ ਜੂਨ ਤੱਕ ਵੀ ਤੁਸੀਂ ਬੀਜ ਸਕਦੇ ਹੋ। ਪਰ ਅੱਗੇ ਜਾ ਕੇ ਜਿਹੜੇ ਕਿਸਾਨ ਵੀਰਾਂ ਨੇ ਮਤਲਬ ਕਿ ਉਹ ਆਲੂ ਲਾਉਣੇ ਹੈਗੇ ਆ, ਉਹ ਦੋਸਤੋ ਤੁਸੀਂ ਪੱਚੀ ਮਈ ਤੋਂ ਵੀਹ ਜੂਨ ਤੱਕ ਪਨੀਰੀ ਬੀਜ ਸਕਦੇ ਹੋ। ਇੱਕ ਗੱਲ ਦੋਸਤੋ ਯਾਦ ਰੱਖੋ, ਇੱਕ ਸੌ ਛੱਬੀ ਦੀ ਪਨੀਰੀ ਹੋ ਸਕੇ ਤਾਂ ਪੱਚੀ ਦਿਨ ਦੀ ਖੇਤ ਵਿੱਚ ਲੱਗਣੀ ਚਾਹੀਦੀ ਹੈ, ਜਾਂ ਹੋ ਸਕੇ ਤਾਂ ਘੱਟ ਤੋਂ ਘੱਟ ਤੀਹ ਦਿਨ ਦੀ ਖੇਤ ਵਿੱਚ ਲੱਗ ਜਾਣੀ ਚਾਹੀਦੀ ਹੈ। ਸੋ ਦੋਸਤੋ ਇਹ ਸੀ ਕੁਝ ਜ਼ਰੂਰੀ ਹਦਾਇਤਾਂ। ਬਾਕੀ ਅੱਗੇ ਗੌਰਮੈਂਟ ਸਰਕਾਰ ਵੱਲੋਂ ਦੋਸਤੋ ਜਿੱਦਾਂ ਵੀ ਅੱਗੇ ਅਨਾਉਂਸ ਹੋਣਗੀਆਂ ਤਰੀਕਾਂ, ਉਹ ਤੁਹਾਡੇ ਨਾਲ ਸਮੇਂ-ਸਮੇਂ 'ਤੇ ਸ਼ੇਅਰ ਕਰਦੇ ਰਵਾਂਗੇ। ਬਾਕੀ ਆਪਣੇ ਸੁਝਾਅ ਦੇਣੇ ਤੁਸੀਂ ਨਾ ਭੁੱਲਿਓ। ਵੀਡੀਓ ਵੇਖਣ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ, ਅਤੇ ਅੱਗੇ ਹੋਰਾਂ ਵੀਰਾਂ ਤੱਕ ਵੀ ਜਿਹੜੀਆਂ ਇਹ ਤਰੀਕਾਂ ਨੇ ਦੋਸਤੋ ਗੌਰਮੈਂਟ ਸਰਕਾਰ ਵੱਲੋਂ ਹਦਾਇਤਾਂ ਨੇ, ਉਹ ਅੱਗੇ ਹੋਰਾਂ ਭੈਣ ਭਰਾਵਾਂ ਵੀਰਾਂ ਤੱਕ ਵੀ ਜਿਹੜੀ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ।